ਮੇਰਾ ਨਾਮ ਸ਼ਿਵ ਕੁਮਾਰ ਹੈ ਜੀ, ਪਿੰਡ ਦਸਾਂਝ ਖੁਰਦ ਹੈ ਜੀ। ਸਾਡਾ ਜੀ ਇੱਥੇ ਰੀਪਰ ਚੱਲਦਾ ਸੀਗਾ ਤੂੜੀ ਵਾਲਾ, ਤੇ ਮੈਂ ਰੀਪਰ ਤੋਂ ਉੱਤਰ ਕੇ ਜੀ ਪਾਣੀ ਪੀਣ ਲੱਗਾ ਸੀਗਾ ਤੇ ਅਚਾਨਕ ਗੱਡੀ ਆਉਂਦੀ ਸੀਗੀ, ਬਹੁਤ ਸਪੀਡ ਸੀਗੀ ਗੱਡੀ ਦੀ, ਤੇ ਉਹ ਮੇਰੇ ਹਿਸਾਬ ਨਾਲ ਜੀ ਫੋਨ ਤੇ ਵੀ ਲੱਗਾ ਹੋਇਆ ਸੀਗਾ, ਤੇ ਗੱਡੀ ਇੱਥੇ ਰੇਲਵੇ ਲਾਈਨ ਵਾਲਿਆਂ ਦੇ ਨਿਸ਼ਾਨਦੇਹੀ ਹੋਈ ਆ, ਉਹਦੇ ਉੱਪਰ ਵੱਜ ਕੇ ਤਾਂ ਮੂਹਰੇ ਇੱਕ ਬੰਦਾ ਜਾ ਰਿਹਾ ਸੀ ਸਾਈਕਲ ਤੇ, ਤੇ ਉਹਦੇ ਵਿੱਚ ਜੀ ਪਿੱਛੋਂ ਆ ਕੇ ਵੱਜਾ ਤੇ ਉਹ ਬੰਦੇ ਦੇ ਸਿਰ ਦੇ ਵਿੱਚ ਚੋਟ ਲੱਗੀ ਹੈ ਤੇ ਗੱਡੀ ਇੱਕਦਮ ਹੀ ਪਲਟ ਗਈ ਤੇ ਉਦੋਂ ਹੀ ਅਸੀਂ ਨੱਠ ਕੇ ਆ ਗਏ ਜੀ, ਹੋਰ ਬੰਦੇ ਵੀ ਇਕੱਠੇ ਹੋ ਗਏ। ਹਾਂਜੀ।
ਪੁਲਿਸ ਆਈ ਹੈ?
ਹਾਂਜੀ, ਮੌਕੇ ਤੇ ਪੁਲਿਸ ਮਠੱਡਿਆਂ ਵੱਲੋਂ ਆ ਰਹੀ ਸੀਗੀ ਜੀ, ਉਦੋਂ ਹੀ ਆ ਗਈ, ਦੋ ਮਿੰਟ ਦੇ ਵਿੱਚ ਵਿੱਚ ਪੁਲਿਸ ਆ ਗਈ ਜੀ ਉੱਥੇ।
ਤੇ ਉਹ ਬੰਦੇ
ਤੇ ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਆ ਜੀ ਜਿਹਦੇ ਸੱਟ ਲੱਗੀ ਆ, ਤੇ ਜਿਹੜਾ ਬੰਦਾ ਗੱਡੀ ਚਲਾਉਂਦਾ ਸੀ ਉਹਨੂੰ ਪੁਲਿਸ ਨੇ ਕਾਬੂ ਕੀਤਾ ਹੈ ਜੀ। ਬਾਕੀ ਦੇਖੋ ਕੀ ਕਰਦੇ ਆ, ਕਾਰਵਾਈ ਹੋ ਰਹੀ ਹੈ।
ਅਸੀਂ ਮੁਠੱਡੇ ਖੁਰਦ ਤੋਂ ਕੰਪਲੇਂਟ ਤੋਂ ਆ ਰਹੇ ਸੀ ਤੇ ਰਸਤੇ ਵਿੱਚ ਦੇਖਿਆ ਕਿ ਐਕਸੀਡੈਂਟ ਹੋਇਆ ਪਿਆ, ਤੇ ਜਦੋਂ ਪਤਾ ਕੀਤਾ ਆਪਾਂ ਤੇ ਇਹ ਲੜਕਾ ਗੱਡੀ ਚਲਾ ਰਿਹਾ ਸੀ, ਇਹ ਜ਼ਿਆਦਾ ਸਪੀਡ ਤੇ ਸੀ ਤੇ ਅੱਗੇ ਕੋਈ ਦੋ ਸਾਈਕਲ ਤੇ ਆ ਰਹੇ ਸੀ, ਉਹਨਾਂ ਨੂੰ ਟੱਕਰ ਮਾਰ ਕੇ ਤੇ ਗੱਡੀ ਜ਼ਿਆਦਾ ਓਵਰ ਸਪੀਡ ਤੇ ਹੋਣ ਕਰਕੇ ਗੱਡੀ ਉਹ ਪਲਟ ਗਈ ਹੈ। ਹੁਣ ਮੌਕੇ ਤੇ ਆਪਾਂ ਇਹਨਾਂ ਨੂੰ ਕਾਬੂ ਕਰ ਲਿਆ ਵਾ।
ਕਿੱਧਰੋਂ ਆ ਰਹੇ ਸੀ ਇਹ?
ਇਹ ਮੁਠੱਡੇ ਖੁਰਦ ਤੋਂ ਆ ਰਿਹਾ ਸੀ।